ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਜ਼ਿੰਦਗੀ ਦੇ ਕੰਮ ਚੱਲ ਰਿਹਾ ਜੀ ਰੂਟੀਨ ਵਾਈਜ਼, ਵਿੱਚ ਔਕੜਾਂ ਆਈ ਜਾਂਦੀਆਂ, ਲੰਘੀ ਜਾਂਦੀਆਂ, ਅਸੀਂ ਟਾਲਦੇ ਆ ਜੀ ਵੀ ਡਾਕਟਰ ਤੇ ਜਿੱਦਾਂ ਟਲ ਜੀਏ ਟਲ ਜੀਏ ਟਲ ਜੀਏ, ਪਰ ਰਹੀ। ਲਓ ਜੀ, ਲਓ ਜੀ, ਇੱਧਰ ਮਿਲੋ ਜੀ ਮੇਰੇ ਪੁੱਤ ਨੂੰ। ਇਹ ਕਹਿੰਦੀ ਮੈਨੂੰ ਮਿਲਾ ਦਿਆ ਕਰੋ ਤੁਸੀਂ ਟਾਈਮ ਨਾਲ, ਬਾਕੀਆਂ ਨੂੰ ਬਾਅਦ ਚ ਮਿਲਾਈ ਜਾਏ। ਚੱਲ ਮਿਲਾ ਇੱਧਰ ਸਾਹਿਬ। ਵਾਹਿਗੁਰੂ ਹੁਣ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੱਗੀ ਜੀ ਹਿਸਾਬ ਕਿਤਾਬ ਪੋਲਟਰੀ ਫਾਰਮ ਦਾ ਇਹਦੇ ਕੋਲ ਹੈ ਸਾਰਾ। ਇਹ ਕੈਲਕੂਲੇਟਰ ਲੈ ਕੇ ਆਪਣਾ ਜੋੜ ਘਟਾਓ ਕਰੀ ਹੋ ਜਾਂਦੀ ਬੈਠੀ ਵੀ ਕਿੰਨੇ ਪੈਸੇ ਚੱਲ ਗਏ, ਕਿੰਨੇ ਕੁ ਰਹਿ ਗਏ, ਕਿੰਨੇ ਕੁ ਆਉਣੇ ਆ, ਕਿੰਨੇ ਕੁ ਜਾਣੇ ਹਾਂ, ਕਿੰਨੇ ਕੁ ਰਹਿ ਗਏ।
ਪਾਪਾ ਜੀ।
ਹਾਂ।
ਪਾਪੀ ਕੀ।
ਹਾਂ ਪੁੱਤ।
ਤੂੰ ਉੱਥੇ।
ਅੱਛਾ, ਮੈਂ ਕਰ ਦਵਾਂ ਗੁਣਾ ਘਟਾਓ? ਇਹ ਮੇਰੇ ਗੁਣਾ ਘਟਾਉਣ ਨਾਲ ਪੁੱਤ ਮੈਨੂੰ ਪਤਾ ਹੀ ਨਹੀਂ ਵੀ ਕਿਹਨੂੰ ਪੈਸੇ ਤਾਂ ਦਿੱਤੇ, ਕਿਤੇ ਲੈ ਕੇ ਆਈ ਇਹਨੂੰ।
ਆ।
ਹਾਂ, ਇਹ ਪੁੱਤ ਔਨ ਨਹੀਂ ਹੋਣਾ ਹੁਣ ਇਹ। ਹਾਂ, ਇਹ ਔਨ ਨਹੀਂ ਹੋਣਾ ਆਪਣੇ ਆਪ, ਜਿਹਦਾ ਬਟਨ ਦੱਬੀ ਦੁੱਬੀ ਜਾਂਦੀ ਹੈ, ਪਰ ਇਹ ਵਿਚਾਰਾ ਇੱਥੇ ਤੇ ਔਨ ਹੁੰਦਾ ਹੈ।
ਅੱਛੇ।
ਇਹ ਹੋਣਾ ਨਹੀਂ ਹੁਣ ਪੁੱਤ, ਇਹ ਹੁਣ ਨਹੀਂ ਹੋਣਾ ਔਨ ਹੈਂ। ਤੇ ਚਲੋ ਹਾਂ, ਹੁਣ ਇਹ ਆਰਤੀ ਲੱਗ ਗਈ ਜੀ ਤਾਰਨੇ। ਹੁਣ ਗੱਲ ਖੜੀ ਹੈ ਜੀ ਉਰੇ ਵੀ ਸੰਦੀਪ ਕਹਿੰਦੀ ਵੀ ਡਾਕਟਰ ਨੂੰ ਦਿਖਾਉਣੀ ਪੈਣਾ ਜਾ ਕੇ ਬਾਂਹ ਬਾਰੇ, ਵੀ ਕਿਆ ਡਾਕਟਰ ਕਹਿੰਦਾ ਕਿਆ ਨਹੀਂ, ਵੀ ਮੇਰੀ ਕਹਾਣੀ ਉਲਝਦੀ ਜਾਂਦੀ ਹੈ ਵੀ ਜੇ ਹੁਣ ਸੁੱਖੋ ਭੈਣ ਜੀ ਠੀਕ ਹੁੰਦੀ ਜਾਂਦੀ ਤਾਂ ਸੰਦੀਪ ਉਲਝਦੀ ਜਾਂਦੀ ਹੈ। ਚਲੋ ਹੁਣ ਮਿਲਾਉਂਦਾ ਉਹਨਾਂ ਨਾਲ। ਡਾਕਟਰ ਕੋਲ ਜਾਣ ਦੀ ਮੈਂ ਤਿਆਰੀ ਤਾਂ ਕਰ ਲਈ, ਦੇਖਦੇ ਕਿਹੜੇ ਡਾਕਟਰ ਕੋਲ ਜਾਂਦਾ, ਪਰ ਇੱਕ ਇੱਕ ਦੋ ਗੱਲਾਂ ਨੋਟ ਕਰਨ ਲਈ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦੱਸਦਾ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਯੂ।
ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅਰਦਾਸ ਕਰਕੇ ਤੇਰੀ ਮੰਮੀ ਠੀਕ ਰਹੇ।
ਨਾ
ਹਾਂ, ਚੀਜ਼ੀ ਤਾਂ ਇਹਨੇ ਹੁਣ ਖਾਣੀ ਹੋ ਪਾਈ ਜਾਂ ਦੇਖ ਲਈ ਇਹਨੇ।
ਮੈਂ ਲੁਕਾਉਂਦੀ ਨੀ, ਮੈਂ ਕਿਹਾ ਕੱਪੜੇ ਗੰਦੇ ਕਰ ਲੈਣੇ ਨੇ। ਹਾਂ,
ਇਹ ਜਾਣ ਲੱਗੀ ਕੱਪੜੇ ਗੰਦੇ ਕਰ ਲੈਣੇ ਇਹਨੇ ਹੁਣ। ਗੱਲ ਹੈਗੀ ਜੀ ਇੱਦਾਂ ਵੀ ਸੰਦੀਪ ਕੌਰ, ਆਪਣੇ ਐਕਸਰੇ ਉਤਰੇ ਤੇ ਨਾ ਜਦ ਤੁਸੀਂ ਗਿਰੇ ਸੀ ਜੀ ਪੌੜੀਆਂ ਤੋਂ, ਡਾਕਟਰ ਸਾਹਿਬ ਮੈਂ ਐਂ ਪੁੱਛਦੇ ਹੁੰਦੇ ਵੀ ਤੁਸੀਂ ਐਕਸਰਾ ਕਰਵਾਇਆ ਕਿ ਨਹੀਂ ਕਰਵਾਇਆ?
ਕਿਰਾਏ ਤੇ ਹੀ।
ਕਿੱਥੇ ਹੈ ਜੀ ਐਕਸਰੇ ਉਹ?
ਫੂਕ ਤੇ।
ਹਾਂ, ਐਮ ਆਰ ਆਈ ਵੀ ਫੂਕਤੀ ਨਾਲ?
ਸਭ ਫੂਕਤੇ, ਮੈਂ ਤੁਹਾਨੂੰ ਪੁੱਛ ਕੇ ਫੂਕਿਆ ਨਾਲੇ।
ਉਹ ਸਦੈਣ ਕਾਹਨੂੰ ਹੋਈ ਆ ਤੂੰ ਐਮ ਆਰ ਆਈ
ਇਹਨਾਂ ਨੂੰ ਮੈਂ ਪੁੱਛਿਆ ਨਹੀਂ ਦੀਦੀ।
ਐਕਸਰਿਆਂ ਦੀ ਤਾਂ ਉਹ ਵੀ ਕੀ ਹੁਣ ਹੁਣ ਤੈਨੂੰ ਦਿੱਕਤ ਆ ਗਈ। ਹੁਣ ਡਾਕਟਰ ਨੇ ਪਹਿਲਾਂ ਕਹਿਣਾ ਵੀ ਐਮ ਆਰ ਆਈ ਕਰਾਓ ਜੀ, ਚਾਹੇ ਐਕਸਰਾ ਕਰਾਓ ਜੀ, ਤਾਂ ਕਹਿਣਾ ਮੇਰਾ ਸਿਰ ਦੁਖਦਾ ਜੀ, ਮੈਨੂੰ ਫਲਾਣਾ ਆਉਂਦਾ, ਮੈਨੂੰ ਢਮਕਾਣਾ ਆਉਂਦਾ।
ਦੇ ਦੋ ਦੋ ਦੋ।
ਹੈਗੀ, ਮੈਨੂੰ ਦੇਖਦੀ ਆ ਮੈਂ ਪਈਆਂ ਵੀ ਹੋ ਸਕਦੀ ਹੈ।
ਫਿਰ ਪਾਪਾ ਜੀ ਦੀ ਫੂਕ ਤੇ
ਨਹੀਂ, ਪਾਪਾ ਜੀ ਦੇ ਫੁੱਕੇ।
ਫਿਰ
ਜਸਮੀਨ ਦੇ ਨਾਲ ਲਾਓ ਇਹਨੇ ਫੂਕ ਤੇ।
ਹਾਂ, ਜੈਸਮੀਨ ਦੇ ਨਾਲ ਲਾਓ ਉੱਥੇ, ਗਲਤੀਆਂ ਆਪ ਕਰਨੀਆਂ।
ਜਾਸਮੀਨ ਨੇ ਚੱਕੇ ਤੇ ਉਦਣ।
ਚੱਲ ਮੇਰੇ ਤੇ ਹੀ ਗਲਤੀ ਹੋ ਗਈ, ਕਿਸੇ ਨੂੰ ਤਾਂ ਮੰਨਣੀਆਂ ਪੈਣੀਆਂ।
ਚਲੋ
ਹੁਣ ਗੱਲ ਤਾਂ ਵਧਾਉਣ ਚ ਕੋਈ ਫਾਇਦਾ ਫਰਕ ਫਾਇਦਾ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੈਸਮੀਨ, ਸਤਿ ਸ੍ਰੀ ਅਕਾਲ।
ਮੈਂ ਹੀ ਕਰਤੀ ਗਲਤੀ, ਹੁਣ ਮੈਂ ਹੁਣ ਕਿਆ ਕਹਾਂ। ਹੁਣ ਮੰਮੀ ਨੇ ਮਾਸੀ ਨੂੰ, ਮਾਸੀ ਨੇ ਮੈਨੂੰ, ਮੈਂ ਮੈਂ ਸ਼ੁਭਰੀਤ ਪਰ ਪਾਸਾ ਦੀ ਸ਼ੁਭਰੀਤ ਨੇ ਲਾਤੀ ਅੱਗ ਚੁੱਲ੍ਹੇ 'ਚ।
ਮੇਰਾ ਬੀਪੀ ਵੱਧਦਾ ਹੁਣ।
ਹੂੰ
ਹਾਏ
ਹੁਣ ਜੇ ਡਾਕਟਰ ਕੋਲ ਜਾਊਂਗਾ, ਡਾਕਟਰ ਨੇ ਪਹਿਲਾਂ ਕਹਿਣਾ ਜੀ ਐਕਸਰਾ ਕਰਾਓ ਜੀ, ਐਕਸਰਾ ਕਰਾਉਣ ਨੂੰ ਜੀ ਢਾਈ ਤਿੰਨ ਸੌ ਰੁਪਇਆ ਲਾਓ ਜੀ, ਢਾਈ ਤਿੰਨ ਸੌ
ਯਾਰ ਦੋ ਤਿੰਨ
ਰੱਬਾ,
ਰੁਪਇਆ।
ਨਿਕਲ ਜੂਗਾ, ਮੰਮੀ ਦੇ ਦੇ ਪੈਸੇ ਯਾਰ।
ਪੈਸੇ ਤਾਂ ਹੈਗੇ ਆ ਚਾਚਾ, ਤੂੰ ਹੀ ਰੋਈ ਜਾਂਦਾ। ਮੈਂ ਹੁਣ ਕਿਆ ਕਰਾਂ, ਕਿੱਥੇ ਮਾਰਾਂ?
ਤੁਸੀਂ ਜਿਹੜੇ ਕਿ- ਇੱਕ ਇੱਕ ਗੱਲ ਆ, ਜਿਹੜੇ ਚੀਜ਼ਾਂ ਸੰਭਾਲ ਲੈਣੀਆਂ ਉਹਨੂੰ ਸੰਭਾਲੀਦਾ ਹੁੰਦਾ। ਗੱਲ ਇੱਥੇ
ਉਹਨੇ ਲੇਟੈਸਟ ਮੰਗਣਾ, ਉਹਨੇ ਵੀ ਤਾਂ ਲੇਟੈਸਟ।
ਮੈਂ ਤੁਹਾਨੂੰ ਪੁੱਛਿਆ ਏ, ਤੁਸੀਂ ਕਿਹਾ ਹਾਂ। ਠੀਕ ਹੈ, ਬਾਰ-ਬਾਰ ਮੇਰੀ ਗੱਲ ਨਾ ਵਧਾਓ ਵੀ ਵਧੇ।
ਹੂੰ ਕਿਆ ਵੀ
ਮੈਂ ਤੁਹਾਨੂੰ ਸਾਰੀ ਗੱਲ ਉਦੋਂ ਪੁੱਛੀ ਆ ਵੀ ਇਹਨਾਂ ਦਾ ਕਿਆ ਕਰਾਂ, ਵੀ ਕੋਈ ਲੋੜ ਤਾਂ ਨਹੀਂ? ਕਹਿੰਦੇ ਨਹੀਂ ਹੈਗੀ, ਲਾ ਦੇ ਅੱਗ।
ਉਹ ਯਾਰ ਨਾਲੇ ਹੁੰਦੀ
ਫਿਰ ਅੱਜ ਕਿਵੇਂ ਲੋੜ ਪੈ ਗਈ? ਤੁਹਾਡਾ ਵੀ ਦਿਮਾਗ ਕੰਮ ਕਰਦਾ ਵੀ ਕਦੇ ਵੀ ਤੁਹਾਡਾ ਸਰੀਰ ਇਹਨੂੰ ਕਿਸੇ ਟਾਈਮ ਵੀ ਚੱਕਰ ਆ ਸਕਦਾ।
ਨਹੀਂ ਵਿੱਕੀ,
ਐਨੇ ਉਸ ਟਾਈਮ ਡਾਕਟਰ ਨੂੰ ਕਹਿਣਾ ਜੀ ਮੈਂ ਤਾਂ ਦੋ ਸਾਲ ਪਹਿਲਾਂ ਗਿਰ ਗਈ ਤੀ ਜੀ। ਡਾਕਟਰ ਨੇ ਫਿਰ ਕਹਿਣਾ ਜੀ ਕਰਾਓ ਜੀ ਐਮ ਆਰ I। ਉਹਨੇ ਸਾਡੇ ਕਹਿਣ ਨਾਲ ਨਹੀਂ ਮੰਨਣਾ ਉਹਨੇ।
ਮਾਸੀ ਐਮ ਆਰ I
ਜੇ ਰਿਪੋਰਟ ਪਈ ਹੋਊਗੀ ਅਸੀਂ ਦਿਖਾ ਸਕਦੇ ਵੀ ਆਹ ਐਮ ਆਰ I ਪਈ ਆ ਛੇ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਕਰਾਈ ਵੀ ਹੈ।
ਮੈਂ ਤੇਰੀ ਗੱਲ ਸਮਝ ਗਈ ਨਾ, ਫਿਰ ਵੀ ਐਕਸਰ ਲਾਉਣਾ ਹੀ ਆ ਹੁਣ ਵੀ।
ਅੱਛਾ ਜੀ।
ਉਹਨੇ ਨਵੀਂ ਚੀਜ਼ ਤਾਂ ਦੇਖਣੀ ਆ ਵੀ ਹੁਣ ਪ੍ਰੋਬਲਮ ਕਿੱਥੇ ਆ।
ਹੂੰ ਹੁਣ ਕਿਆ ਪ੍ਰੋਬਲਮ ਆ?
ਤੁਹਾਡੀ ਗੱਲ ਬਿਲਕੁਲ ਸਹੀ ਆ।
ਹੁਣ ਮੈਂ ਪ੍ਰੋਬਲਮ ਦੱਸਦਾ, ਪ੍ਰੋਬਲਮ ਕਿਤੇ ਨਹੀਂ ਹੈਗੀ, ਪ੍ਰੋਬਲਮ ਹੈਗੀ ਠੰਡ ਦੀ। ਆ ਦੋ ਚਾਰ ਦਿਨ ਤੋਂ ਜਿਹੜੇ ਬੰਦੇ ਲੱਗੇ ਵੇ ਆਪਣੇ, ਉਹਨਾਂ ਕਰਕੇ ਕੰਮ ਹੋ ਗਿਆ ਘਰ ਦੇ ਵਿੱਚ ਜ਼ਿਆਦਾ।
ਕੋਈ ਜ਼ਿਆਦਾ ਨਹੀਂ ਹੋਇਆ ਕਿਆ।
ਅੱਗੇ ਤਾਂ ਮੈਂ ਜਿਵੇਂ ਕੰਮ ਹੀ ਨਹੀਂ ਕਰਦੀ।
ਓਹੋ ਯਾਰ, ਉਹ ਗੱਲੇ ਹੀ ਨਹੀਂ, ਕੰਮ ਹੀ ਨਹੀਂ ਕਰਦੀ। ਕਿੱਥੇ ਪੰਜ ਪੰਜਾਂ ਦੇ ਪ੍ਰਸਾਦੇ ਛਕਣ ਬਣਾਉਣੇ, ਕਿੱਥੇ ਦਸ ਦੇ ਬਣਨੇ।
ਯਾਰ ਇੱਕ ਗੱਲ ਨਹੀਂ ਸਮਝ ਆਉਂਦੀ, ਕਿੰਨੀਆਂ ਰੋਟੀਆਂ ਫਾਲਤੂ ਬਣਦੀਆਂ ਮੰਮੀ ਬਾਰਾਂ ਸਵੇਰੇ ਦਿੰਦੀ ਆ, ਸ਼ਾਮ ਦੁਪਹਿਰ ਨੂੰ ਕਿੰਨੀਆਂ ਦਿੰਦੀ ਆ? ਪੰਦਰਾਂ ਦਿੰਦੀ ਆ ਬਸ। ਹਾਂ
ਮੇਰੀ ਗੱਲ ਸੁਣੋ, ਗੱਲ ਖਤਮ ਕਰੋ।
ਹਾਂ,
ਜਿਹੜਾ ਕੋਈ ਚਾਚਾ ਚਾਹੁੰਦਾ ਉਹ ਕਰਾ ਲਓ। ਹਾਂ,
ਚਾਚਾ ਤਾਂ ਚਾਹੁੰਦਾ ਵੀ ਘਰੇ ਬੈਠੇ ਰਹੋ ਤੁਸੀਂ, ਠੀਕ ਹੋ ਜਾਣਾ ਹੌਲੀ ਹੌਲੀ,
ਲੈ ਲਓ।
ਇਹ ਵੀ ਨਹੀਂ ਹੋਣਾ।
ਰੈਸਟ ਕਰੋ ਬਸ।
ਹਾਂ, ਅੰਨੇ ਦਿਨ ਹੋ ਗਏ ਕਹਿੰਦੇ ਨੂੰ।
ਹਾਂ, ਰੈਸਟ ਕਰੀ ਦੀ
ਹੁਣ ਉਹਨੂੰ
ਆਏ ਨਹੀਂ ਹੋਣਾ।
ਹੁੰਦੀ ਹੈ।
ਤਕਲੀਫ ਵਧੀ ਹੋਈ ਹੈ ਵਿਚਾਰੀ ਨੂੰ ਵੀ ਕੀ ਪੈ ਕੇ ਵੀ ਸੋਲਵ ਪ੍ਰੋਬਲਮ ਹੋਵੇ ਫਿਰ ਵੀ ਆ।
ਹਾਂ
ਉਹ ਜੇ ਪਈ ਦੇ ਵੀ ਦਰਦ ਹੋਈ ਜਾਂਦਾ, ਫਿਰ ਫਾਇਦਾ ਕਿਆ ਪੈਣ ਦਾ?
ਹਾਂ, ਆ ਦੇਖ ਆ ਆ ਕਹਿੰਦੀ ਮੈਂ ਮੂਵ ਦੀ ਮਾਲਸ਼ ਕਰ ਦਿੰਦੀ, ਲੈ ਚੱਕੋ ਕਹਿੰਦੀ ਮੂਵ।
ਲੱਤ ਕਰੋ, ਲੱਤ ਕਰੋ।
ਹਾਂ ਹਾਂ, ਆ ਕਿੱਥੇ ਮੰਮਾ ਤੇ ਮਾਲਸ਼ ਕਰਦੇ?
ਤੁਕੇ ਤੁਕੇ ਦਾਈ
ਕਿੱਥੇ ਮੰਮਾ ਨੂੰ ਕਿਹਨੇ ਮਾਰਿਆ ਤਾ?
ਦਾਈ ਦਾਈ
ਹੈਂ, ਇਹ ਧੱਕੇ ਨਾਲੇ ਮੈਨੂੰ ਫਸਾਉਣ ਨੂੰ ਫਿਰਦੀ।
ਰੀਤ, ਆ ਕਿਹਨੇ ਕੀਤਾ? ਕਿਹਨੇ ਮਾਰਿਆ ਮੁੱਕਾ ਇਹ?
ਮਾ
ਮੈਂ ਮਾਰਿਆ। ਮੰਮੀ ਪੁੱਛੀ,
ਹਾਂ, ਪਹਿਲਾਂ
ਮੈਂ ਮੁੱਕਾ
ਮੰਮੀ ਪੁੱਛੀ ਕਿ ਚਾਹ ਕਿੰਨੇ ਬੰਦਿਆਂ ਦੀ?
ਸਵੇਰੇ ਕਿ
ਹੇ ਚਾ।
ਚਾਹ ਕਿੰਨੇ ਬੰਦੇ ਆ?
ਕਿੰਨੇ
ਕਿੰਨੇ ਬੰਦੇ ਦੀ ਚਾਹ ਲੈ ਕੇ ਜਾਣੀ ਆ?
ਲਾਗੇ ਹਿਸਾਬ ਲਾ ਕੇ ਦੱਸੂਗੀ, ਕਹਿੰਦੀ ਮੈਂ ਹਿਸਾਬ ਕਿਤਾਬ ਲਾ ਹਿਸਾਬ
ਜਿਹੜੇ ਛੇ ਬੰਦਿਆਂ ਦੀ ਚਾਹ ਦੇ ਦਿਓ ਜੀ।
ਆ ਲੈ ਫੜ।
ਕਿਤਾਬ ਲਾ ਕੇ ਦੱਸੂਗੀ। ਪਰਸੋਂ ਜੀ ਸੰਦੀਪ ਅੰਨੇ ਵਾਂਗ ਫਿ- ਫਿਰਦੀ ਸੀ ਨੱਠੀ, ਦਰਵਾਜ਼ਾ ਮਾਰਾ ਲਿਆ ਸਿਰ 'ਚ। ਹਾਂ, ਇਹਦੇ ਪੈ ਗਿਆ ਗੋਲਾ ਸਿਰ ਦੇ ਵਿੱਚ।
ਹਾਂ ਦੇਖੀ, ਹਾਏ
ਆਹ ਦੱਸਦੀ ਵੀ ਇੱਥੇ ਪੈ ਗਿਆ ਤਾਂ।
ਇਹ ਵੀ ਗਿਰਲੀ ਗੱਲ।
ਅਹ ਤੇ ਇਹ ਸੰਦੀਪ ਨੇ ਇਹਨੂੰ ਸਿਖਾਤਾ ਵੀ ਕਿਹਨੇ ਮਾਰਿਆ ਹੈ।
ਮੇਰੇ ਤੇ ਵੀ ਵੱਜੀ ਉਰੇ।
ਕਹਿੰਦੀ ਇਹ ਜਦੇ ਕਹਿ ਦਿੰਦੀ ਹੈ ਡੈਡੀ ਨੇ, ਵਿੱਕੀ ਨੇ ਮਾਰਿਆ ਜੀ।
ਇਹ ਮੈਨੂੰ ਫਸਾਉਣ ਨੂੰ ਫਿਰਦੇ ਆ ਜੀ। ਚਲੋ ਕੋਈ ਨਹੀਂ, ਇਹੋ ਜਿਹਾ ਦਿਨ ਰੱਬ ਨਾ ਹੀ ਲਿਆਵੇ ਫਸਣ ਫਸਾਉਣ ਵਾਲੇ।
ਲੈ ਨਾ ਤੈਨੂੰ ਛੱਡ ਕੇ ਮੈਂ ਚੱਲੀ ਆ ਵੀ ਜਿਹੜਾ ਫਸਾਉਣਾ।
ਨਾ ਨਾ ਪਤਾ ਹੁੰਦਾ ਨਹੀਂ ਮਾੜੇ ਟਾਈਮ ਦਾ, ਵੀਹ ਵਾਰ ਲੜਾਈ ਝਗੜੇ ਹੋ ਜਾਂਦੇ ਹੁੰਦੇ ਜ਼ਿੰਦਗੀ ਦੇ ਵਿੱਚ। ਹੂੰ
ਜਿਹੜੇ ਹਿਸਾਬ ਨਾਲ ਹੁਣ ਡਾਇਲੌਗ ਜੇ ਮਾਰਦਾ ਨਾ, ਉਸ ਹਿਸਾਬ ਨਾਲ ਪੰਗਾ ਪੈ ਜਾਣਾ ਹੁਣ।
ਹਾਂ, ਡਾਇਰੈਕਟਲੀ ਨਹੀਂ।
ਕੋਈ ਨਹੀਂ,
ਚਲੋ ਚੱਲੀਏ
ਅਸੀਂ
ਚਲੋ ਫਿਰ ਚਲੋ
ਫਿਰ।
ਲਾਉਣਾ ਹੈ ਕਿ ਡਾਕਟਰ ਨੂੰ ਕੁਰਸੀ ਪਰ ਠਾਲਣਾ।
ਮਾਸੀ, ਚਾਚੇ ਨੂੰ ਐਨਕਾਂ ਦੇ, ਫੜ ਲਾ ਵੀ।
ਚਲੋ। ਲਓ ਜੀ, ਇੱਕ ਇੱਕ ਡੰਡੀ ਕਿੱਥੇ ਆ?
ਦਿਖੇ ਨਾ ਜਿਹੜਾ ਰੀਤ ਨੇ ਤੋੜਤੀ।
ਹੈ ਇਹਦੇ ਲੱਛਣ।
ਕਿਹਨੇ ਤੋੜੀ ਰੀਤ?
ਤਾਂ ਹੀ ਤਾਂ ਤੈਨੂੰ ਦਿੱਤੀ ਹੈ।
ਐਨਕਾਂ ਕਿਹਨੇ ਤੋੜੀਆਂ? ਆਉਦੇ
ਹਾਂ, ਇਹ ਸੱਚ ਬੋਲਦੀ ਆ ਕੁੜੀ ਸਾਡੀ, ਇਹ ਬਹੁਤ ਸਿਆਣੀ ਕੁੜੀ ਆ। ਚਲੋ ਠੀਕ ਆ, ਦੇਖਦੇ ਆ ਅੱਗੇ ਹੁਣ ਕਿਹੜੇ ਡਾਕਟਰ ਕੋਲ ਲੈ ਕੇ ਜਾਂਦਾ ਤੁਹਾਨੂੰ।
ਕਰਨਵੀਰ ਵੀ ਬੈਠ ਗਿਆ ਜੀ ਗੱਡੀ ਦੇ ਵਿੱਚ, ਕੀ ਕਹਿੰਦਾ ਵੀ ਮੇਰਾ ਜੀ ਨਹੀਂ ਲੱਗਣਾ, ਫਿਰ ਇਸ ਕਰਕੇ ਇਹਨੂੰ ਵੀ ਸਕੂਲ ਤੋਂ ਅਸੀਂ ਪਿਕਅਪ ਕਰ ਲਿਆ। ਸਾਡੀ ਛੋਟੀ ਸ਼ਹਿਜ਼ਾਦੀ ਆ ਫਿਰਦੀ ਹੈ ਜੀ, ਇਹਨੇ ਰਾਟ ਪਾਵੇ। ਕਾਕਾ ਆ ਗਿਆ, ਮੈਂ ਵਿੱਚ ਦਾ ਕਾਕਾ ਆ ਗਿਆ।
ਆਜਾ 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 ਆਜਾ।
ਕਰਨਾ ਬੁਲਾ, ਸਤਿ ਸ੍ਰੀ ਅਕਾਲ ਪੁੱਤ।
ਮੰਮਾ ਮੰਮਾ ਬਲਾਤੀ ਯਾ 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 ਯਾ।
ਬਲਾਤੀ ਬਲਾਤੀ ਕਹਿੰਦਾ ਹੈਲੋ, ਹਾਏ ਹਾਏ ਹਾਏ। ਏ ਲੱਲਾ ਮਸਤੀ ਹੋਈ ਹੈ ਖੇਲਣ ਚ।
ਚਲੋ ਬੋਲੀ ਹੁਣ ਬੋਲੇ। ਚਾਚੀ ਕਾ ਛਚਿਕਾ
ਹੂੰ ਹੂੰ
ਬੋਲੇ ਸੋਨਿਆਲ
ਕਿਆ ਇਹਦੇ ਕੋਲ?
ਬਾਈ ਉਹ ਟਿਸ਼ੂ ਪੇਪਰ।
ਅੱਛਾ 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 ਅੱਛਾ, ਓਕੇ।
ਜਿਹੇ ਜੀ ਰੂਹ ਨਾਲ ਤੁਰੇ ਤੇ ਜੀ ਰੋਪੜ ਨੂੰ, ਬਹੁਤ ਜੀ ਰੂਹ ਨਾਲੇ ਮੁੜਿਆ ਇਹ।
ਜਾਣ ਲੱਗੇ ਜੀ ਕਿੰਨੀਆਂ ਤੂੜੀਆਂ ਤੀਆਂ, ਆਉਣ ਲੱਗੇ ਦੇਖੋ ਸਮਾਈਲ ਮੂੰਹ ਤੇ।
ਖੁਸ਼ ਖੁਸ਼ ਖੁਸ਼।
ਹਾਂ ਵੀ ਮੇਰਾ ਪੈਸਾ ਨਹੀਂ ਲੱਗਿਆ ਨਾ ਤਾਂ ਖੁਸ਼।
ਪੈਸੇ ਤਾਂ ਲਾਇਆ ਜੀ, ਫਿਰ ਵੀ ਪੰਜ ਸੌ ਦੀ ਸਬਜ਼ੀ ਤਾਂ ਲਿਆਈ ਤੂੰ।
ਹਾਂ ਹਾਂ ਲਿਆਈ।
ਹੈਂ ਕਿ ਖਾਲੀ ਹੋ ਆ ਗਈ ਮੁੜ ਕੇ? ਇਹ ਕਹਦੇ ਵੀ ਜੇ ਡਾਕਟਰ ਨੇ ਪੈਸੇ ਲੱਤੇ ਤਾਂ ਸਬਜ਼ੀ ਲੈ ਲਓ ਜੀ।
ਹਾਂ
ਮੈਂ ਕਿਹਾ ਚਲੋ ਕੋਈ ਨਹੀਂ, ਲੈ ਲਓ ਭਾਈ, ਜੋ ਤੁਹਾਡਾ ਚਿੱਤ ਕਰਦਾ। ਮੈਂ ਕੁਛ ਨਹੀਂ ਬੋਲਿਆ ਇਹਨੂੰ ਨਾ। ਮੈਂ ਅੱਜ ਪੈਸੇ ਫੜੇ ਦੋ ਹਜ਼ਾਰ ਪੱਚੀ ਸੌ ਲੈ ਕੇ ਤੁਰੀ ਤੀ ਜੀ, ਮੈਨੂੰ ਫੜਾਉਂਦੀ ਸੀ, ਕਸਮੀ ਗੱਲ ਮੈਂ ਫੜੇ ਨਹੀਂ ਹੈਗੇ। ਮੈਂ ਤੂੰ ਆਪਣੇ ਕੋਲੇ ਰੱਖ, ਕੋਈ ਚੱਕਰ ਨਹੀਂ ਹੈਗਾ।
ਗੁੱਸੇ ਦੀ ਮਾਰੀ ਨਹੀਂ ਤੇ ਫੜੇ, ਗੁੱਸੇ ਦੀ ਮਾਰੀ ਨਹੀਂ ਤੇ ਫੜੇ।
ਹੈਂ ਤੇ ਹੁਣ ਘਰ ਜਾ ਕੇ ਤੇ ਸੁੱਖੋ ਭੈਣ ਜੀ ਨੂੰ ਦੇਣਾ ਸਮਾਚਾਰ ਵੀ ਡਾਕਟਰ ਦਾ ਅੱਜ ਤਿੰਨ ਵਜੇ ਤਾਂ ਅਸੀਂ ਘਰ ਤੇ ਤੁਰੇ ਜੀ, ਤਿੰਨ ਵਜੇ ਤੱਕ ਡਾਕਟਰ ਕਿਹੜਾ ਪਿਆ ਮਿਲਣਾ ਤਾਂ ਸਾਨੂੰ, ਸ਼ਾਮ ਨੂੰ ਛੇ ਵਜੇ ਡਾਕਟਰ ਮਿਲਣਾ। ਚਲੋ ਹੁਣ ਮੈਂ ਗੱਡੀ ਚਲਾ ਲਵਾਂ, ਮਿਲਦੇ ਹਾਂ ਘਰ ਚੱਲ ਕੇ। ਪਹੁੰਚ ਗਏ ਜੀ ਘਰ।
ਲੈ ਆਏ। ਕਿਆ ਕਹਿੰਦਾ ਡਾਕਟਰ?
ਹਾਂ ਲੈ ਆਏ।
ਡਾਕਟਰ ਕਹਿੰਦਾ ਡਾਕਟਰ ਕਹਿੰਦਾ ਮਾਸੀ ਨੂੰ ਮਜ਼ਦੂਰੀ ਕਰਨੀ ਪੈਣੀ ਆ, ਜਿਹੜੇ ਤੁਹਾਡੇ ਪੋਲਟਰੀ ਫਾਰਮ 'ਚ ਬੰਦੇ ਲੱਗੇ ਹੋਏ ਆ,
ਦਵਾਈ ਦਵਾਈ ਕੋਈ
ਹਾਂ,
ਉਹਨਾਂ ਨਾਲ ਕਹੀਆਂ ਚਲਾਉਣੀਆਂ ਪੈਣੀਆਂ, ਆਪੇ ਠੀਕ ਹੋ ਜਾਣਾ। ਜੇ ਤੁਸੀਂ ਪੈਸੇ ਖਰਚਣੇ ਤਾਂ ਫਿਰ ਮੈਨੂੰ ਮਿਲੋ।
ਐਕਸਰਸਾਈਜ਼ ਕਰਨੀ ਪੈਣੀ ਆ।
ਹੂੰ
ਹੂੰ ਸਿਰ ਕਰਨਾ ਪੈਣਾ।
ਹਾਂ, ਸਿਰ ਵੀ ਕਰੀ ਜਾਇਆ ਕਰੋ ਵੀ ਤੂੰ ਸੁੱਖੋ ਭੈਣ ਜੀ ਤੇ ਕਰਵਾ ਕੇ ਕੀ ਜਾਂਦੀ ਆ।
ਹੁਣ ਦੇਖ ਕਿੰਨਾ ਖੁਸ਼ ਹੈ,
ਮਾੜੀ ਮੋਟੀ ਕੋਈ ਗੋਲੀ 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 ਗੋਲੀ
ਖੁਸ਼ ਤਾਂ ਦੇਖ ਤੂੰ ਕਿੰਨਾ ਸਮਾਈਲ ਮਾਰਦਾ, ਦੇਖ ਤਾਂ ਲੈ।
ਨਹੀਂ ਕੋਈ ਗੋਲੀ
ਸਿਰ ਆ ਕੋਈ ਮਿਲੀ ਹੀ ਨਹੀਂ ਜਦ।
ਤੇ ਸਬਜ਼ੀ ਅਸੀਂ ਖਰੀਦ ਲਿਆ ਜੀ। ਹੁਣ ਖੀਰੇ ਦੀ ਜਾਨ ਜੀ ਤਾਂ ਸੁੱਕੀ ਵੀ ਵਿਚਾਰੇ।
ਨਹੀਂ। ਸੰਦੀਪ ਕੌਰ ਬਹੁਤ ਸਵਾਦ ਬਣਾਉਂਦੀ ਗੋਭੀ।
ਹੈਂ
ਸੰਦੀਪ ਬਹੁਤ ਗੋਭੀ ਸਵਾਦ।
ਹੈਂ ਇਹਨਾਂ ਦਾ ਸਿਰ ਫੜ ਲਿਆ ਪਹਿਲੇ ਵੀ, ਕਾਹਤੇ ਕਹਿ ਤਾ, ਮੈਨੂੰ ਬਣਾਉਣੀ ਪੈਣੀ ਹੈ।
ਆਏ ਨੀ ਉਹ ਡਰਦੀ, ਆਏ ਨੀ ਕਿ
ਕੰਮ ਤਾਂ ਬਥੇਰਾ ਕਰਦਾ ਕਰਦੀ।
ਕਰ ਲੈਣਾ ਮੈਂ, ਮੈਨੂੰ ਪਤਾ ਜੇ ਤਕਲੀਫ ਹੁੰਦੀ ਹੈ ਫੇਰ ਨੀ ਉਹ ਕਰਦੀ।
ਹਾਂ, ਟੈਨਸ਼ਨ ਚ ਆ ਵਿਚਾਰੀ ਦਾ, ਘਰ ਵਾਲਾ ਪੁੱਛਦਾ ਨਹੀਂ ਇਹਨੂੰ ਵਿਚਾਰੀ ਨੂੰ।
ਨਹੀਂ, ਤਕਲੀਫ ਤਾਂ ਹੋਣੀ ਆ, ਠੰਡ ਤੇ ਜਿਹੜੀ ਮਾਰੀ ਹੋਈ।
ਘਰ ਵਾਲਾ ਜਾਣ ਲੱਗੇ ਤਾਂ ਅੱਗ ਲੱਗੀ ਵੀ ਹੁੰਦੀ ਆ ਵੀ ਕਿੱਥੇ ਨਿਕਲਣੀ ਹੈ ਨਹੀਂ ਪਤਾ।
ਹੂੰ ਹਾਂ,
ਠੰਡਾ ਹੋਇਆ ਬਰਫ ਮੰਗਣ ਆਉਂਦਾ।
ਪੂਰਾ ਖੁਸ਼ ਐ ਹੁੰਦਾ।
ਹੁਣ ਉਹ ਕੰਮ ਤੇਜ਼।
ਨਹੀਂ ਹੈਗੇ, ਮੇਰੇ ਪੈਸੇ ਬਚ ਗਏ, ਮੇਰੇ ਪੈਸੇ ਬਚ ਗਏ।
ਪੈਸੇ ਇਹਦੇ ਕੋਲ ਤੇ ਮੈਂ ਤਾਂ ਇਹਨੂੰ ਪੁੱਛੇ ਨਹੀਂ ਵੀ ਕਿੰਨੇ ਲੈ ਕੇ ਆਈ, ਕਿੰਨੇ ਲੈ ਕੇ ਚੱਲੀ ਤੂੰ। ਮੈਂ ਕੁਛ ਨਹੀਂ ਪੁੱਛਿਆ ਹੈਗਾ,
ਚੱਲ ਫਿਰ ਨਿਆਣਿਆਂ ਨੂੰ ਕਿਆ ਲਿਆਇਆ ਖਾਣਾ?
ਕੁਛ ਵੀ ਨਹੀਂ। ਮੈਂ ਇੱਕ ਨਹੀਂ ਲੈ ਕੇ ਗਿਆ, ਇੱਕ ਨਹੀਂ ਮੋਟਰ।
ਤਿੰਨਾਂ ਨੂੰ ਲੈ ਲੱਦ ਕੇ ਲੈ ਕੇ ਤਾਂ
ਮੈਂ ਕੁਛ ਨਹੀਂ ਲੈ ਕੇ ਖਿਲਾ ਕੇ ਲਿਆ ਇਹਨਾਂ ਨੂੰ, ਕੁਛ ਨਹੀਂ ਖਾਧਾ।
ਕਰਾਇਆ ਨਹੀਂ ਸੀ।
ਸ਼ਾਮ ਨੂੰ ਲੈ ਕੇ ਜਾਣਾ ਕਹਿੰਦਾ ਡਾਕਟਰ ਕੋਲ, ਫਿਰ ਸ਼ਾਮ ਨੂੰ ਜਾਣਾ।
ਅੱਛਾ।
ਹਾਂ, ਸ਼ਾਮ ਨੂੰ ਵੀ ਨਹੀਂ ਜਾਣਾ, ਮੈਂ ਹੁਣ ਕੱਲ੍ਹ ਨੂੰ ਲੈ ਕੇ ਜਾਊਂਗਾ।
ਮੰਮੀ ਦੀ ਵੀ ਢੂਹੀ ਔਖੀ ਆ, ਮੰਮੀ ਵੀ ਕਹਿੰਦੀ
ਨਹੀਂ, ਕਿਤੇ ਆਏ ਨਾ ਕਹਿਣ ਲੱਗ ਜੇ ਸੰਦੀਪ, ਮੈਂ ਸ਼ਾਮ ਨੂੰ ਕਿਹੜੇ ਸੂਟ ਪਾਉਂਗੀ ਡਾਕਟਰ ਕੋਲ ਜਾ।
ਮੈਂ ਤਾਂ ਹੁਣ ਨਹੀਂ ਬਦਲੇ ਕੱਪੜੇ, ਮੈਂ ਉਵੇਂ ਹੀ ਚਲੇਗੀ ਘਰ ਵਾਲੇ।
ਆਹ ਦੇਖ ਥੱਲੇ ਹਾਲ ਇੱਧਰ।
ਇਹ ਤੈਨੂੰ ਮੌਜਾਂ ਲੱਗੀਆਂ ਪਈਆਂ, ਗੇੜੇ ਦਿੰਦੀ ਫਿਰਦੀ ਆ ਤੂੰ।
ਚੱਲ ਇਹਨੇ ਦੋ ਤਿੰਨ ਖੀਰੇ ਚੱਬ ਤੇ ਧੋਤੇ ਹੈ ਨਹੀਂ, ਪਰ ਇਹ ਕੰਮ ਗਲਤ ਆ।
ਕਿਆ ਕਰਨ ਗਈ ਤੀ ਬੋਪੜ? ਹੈ ਹੈ ਲੱਡੂ ਜੀ, ਲੱਡੂ ਜੀ।
ਆਦੂ ਗਿਆ ਆਦੂ ਆਦੂ, ਪਤਾ ਨਹੀਂ ਕਿਹੜੀ ਅੰਗਰੇਜ਼ੀ ਬੋਲਦੀ ਹੈ।
ਕਿੰਨੇ ਬੰਦੇ ਲੱਗੇ ਵੇ ਖੇਤ ਵਿੱਚ? ਕਿੰਨੇ?
ਚਾਰ
ਚਾਹ ਚਾਹ ਲੈ ਕੇ ਜਾਣੀ ਆ? ਹੈਂ? ਕਿੰਨੇ ਬੰਦੇ ਆ?
ਕਿੰਨੇ ਬੰਦਿਆਂ ਦੀ ਖਾਂਦੀ ਹੈ ਨਹੀਂ।
ਛੇ ਬੰਦੇ ਅੱਗੇ ਉਹ ਖੇਤ ਵਿੱਚ ਲੱਗੇ ਹੋਏ, ਚਾਹ ਲੈ ਜਾ।
ਹੂੰ
ਜਾ ਜਸਮੀਨਾ ਜਾਂਦੀ ਛੇ।
ਨਾ ਯਾਦ ਕਰਾਓ, ਚਾਚੇ ਦੇ ਮਗਰ ਪੈ ਜਾਣਾ ਉਹਨੇ।
ਚਲੋ ਦੇਖਦੇ ਹਾਂ ਹੁਣ ਅਗਲਾ ਪ੍ਰੋਗਰਾਮ ਕਿਆ ਬਣਦਾ ਜੀ।
ਦੇਖ ਲੈ ਫਿਰ ਮੈਂ ਮਾਰੂੰਗੀ ਥੱਪੜ।
ਡਾਕਟਰ ਸਾਹਿਬ ਖੜੇ ਹੋ ਸਾਹਮਣੇ ਵੀ ਮੋਢੇ 'ਚ ਲੱਗਣਾ ਇੰਜੈਕਸ਼ਨ।
ਹੂੰ
ਇਹਦਾ ਤਾਂ ਮੂੰਹ ਹੋ ਗਿਆ ਵਿੰਗਾ ਜਾ ਹੈ।
ਹੂੰ ਬਾਪੂ ਕਹਿੰਦਾ ਜਦ ਤੱਕ ਮੈਂ ਨਾਲ ਤੁਹਾਨੂੰ ਡਰਨ ਦੀ ਲੋੜ ਨਹੀਂ।
ਡਰ ਲੱਗਦਾ ਨਾ।
ਬਾਪੂ ਖੜਾ ਇੱਧਰ ਸਾਡਾ, ਬੁਲਾ ਦੇ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਕੰਨੇ।
ਹਾਂ, ਬਾਪੂ ਨਾਲ ਡਾਕਟਰ ਦੀ ਬਹੁਤ ਆੜੀ ਹੈ। ਬਾਪੂ ਨੇ ਸਾਨੂੰ ਪਹਿਲੀ ਮਿਲਾਤਾ ਡਾਕਟਰ ਨਾਲ। ਹੁਣ ਇਹ ਮੂੰਹ ਕਰਦੀ ਆ ਬਾਪੂ ਢਿੱਲਾ ਢਿੱਲਾ ਜਾ ਵੀ ਟੀਕਾ ਲੱਗੂਗਾ, ਦਰਦ ਹੋਊਗਾ। ਹਾਂ, ਸਭ ਤੋਂ ਪਹਿਲਾਂ ਲਿਖਤਾ। ਡਾਕਟਰ ਨੂੰ ਮਿਲਿਆ ਜੀ ਤੇ ਡਾਕਟਰ ਨੇ ਇੰਜੈਕਸ਼ਨ ਲਾਤਾ ਤੇ ਦਵਾਈ ਵੀ ਦੇ ਦਿੱਤੀ। ਡਾਕਟਰ ਕਹਿੰਦਾ ਵੀ ਫਾਸਟ ਫੂਡ ਖਾਣਾ ਛੱਡ ਦਿਓ ਜੀ। ਇਹ ਪਰ ਕਿੱਥੇ ਸਾਡਾ ਟੱਬਰ।
Soup fast food.
ਹਾਂ, ਅੱਜ ਸ਼ੁਕਰ ਆ ਵੀ ਸੂਪ ਪਰ ਨਿਬੜ ਗਿਆ। ਹਾਂ ਪੁੱਤ, ਕਿਆ ਟੀਕਾ ਲਾਤਾ ਮੰਮੀ ਤੇ?
ਠੀਕ ਆ।
ਹੈ ਮੰਮੀ ਤੇ ਲਾਤਾ ਟੀਕਾ।
ਹੂੰ
ਹਾਂ, ਢਿੱਡੀ 'ਚ ਨਹੀਂ ਲਾਇਆ ਹੈਗਾ ਪੁੱਤ, ਮੋਢੇ 'ਚ ਲਾਇਆ, ਮੋਢੇ 'ਚ। ਹਾਂ, ਮੋਢੇ 'ਚ ਲਾਇਆ, ਮੋਢੇ 'ਚ। ਮੰਮਾ ਦੀ ਲਾਇਆ ਫਿਰ, ਮੈਂ ਕਿਹੜਾ ਕਹਿੰਦਾ ਤੇਰੇ ਲਾਇਆ।
ਪਤਾ ਨਹੀਂ ਪਤਾ ਨਹੀਂ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਹੈ, ਕਿਹੜੀ ਨਹੀਂ।
ਇਹਨੂੰ ਐ ਆ ਵੀ ਕਰਨ ਨਹੀਂ, ਮੇਰੇ ਢਿੱਡੀ ਤੇ ਟੀਕਾ ਲਾਉਂਦੇ, ਮੰਮਾ ਦੇ ਵੀ ਢਿੱਡੀ ਤੇ ਹੀ ਲੱਗਿਆ ਹੈ।
ਹਾਂ, ਉਹ ਖੇਲੀ ਜਾਂਦੇ ਨੇ ਇਹਦੇ ਨਾਲ।
ਇਹ ਤਾਂ ਆਪਣੇ ਪੈਰਾਂ 'ਚ, ਲੱਤਾਂ 'ਚ, ਸਭ ਜਗ੍ਹਾ ਲਵਾਉਂਦੀ ਆ ਇਹ।
ਮੈਂ ਤਾਂ ਕਰਵਾਇਆ ਜੀ ਚਨਾ ਸੂਪ ਤੇ ਸੰਦੀਪ ਕੌਰ ਲੈ ਆਈ ਜੀ ਵੈਜੀਟੇਰੀਅਨ ਸੂਪ। ਮੈਂ ਚੱਲ ਵਧੀਆ ਉਧਰ ਨੂੰ।
ਲੈ ਕੇ ਤਾਂ ਤੁਸੀਂ ਉਹ ਆਏ ਆ, ਮੈਂ ਤਾਂ ਤੁਹਾਨੂੰ ਕਿਹਾ ਤਾ।
ਹਾਂ, ਹੁਣ ਇੱਕ ਕਹਿੰਦੀ ਮੈਂ ਖਾਣਾ, ਪਰ ਇਹਦੇ ਮਿਰਚਾਂ ਦੀਆਂ ਝੱਲ ਨਹੀਂ ਹੋਣੀਆਂ ਰੀਤ ਦੇ।
ਹੈ ਨਹੀਂ ਮਿਰਚ ਤਾਂ
ਹੂੰ ਕੋਈ
ਉਹ ਚ ਹੋਣੀ ਹੈ, ਤੁਹਾਡੇ ਵਾਲੀ ਚੇਚ ਨਹੀਂ ਹੈਗੀ।
ਮੈਂ ਤਾਂ ਪਵਾ ਕੇ ਲਿਆਇਆ ਸਪੈਸ਼ਲ ਕਹਿ ਕੇ।
ਚੱਲ ਕੋਈ ਨਹੀਂ, ਹੁਣ ਹਾਂ ਹੋਈ ਨਹੀਂ ਆ ਕੋਈ।
ਹਾਂ,
ਹਾਂ ਦੇਖੋ, ਇਹਨੂੰ ਲੋੜ ਹੀ ਨਹੀਂ।
ਖਾ ਖਾ ਲਾ ਹੁਣ ਤੂੰ। ਤੂੰ ਕੈਮਰੇ ਨੂੰ ਕਿਆ ਦੇਖੀ ਜਾਂਦੀ? ਅੱਗੇ ਤਾਂ ਤੂੰ ਕੈਮਰੇ ਨੂੰ ਦੇਖਦੀ ਵੀ ਕੈਮਰਾ ਬੰਦ ਕਰੂੰਗੀ ਮੈਂ ਤਾਂ ਖਾਊਂਗੀ।
ਨਹੀਂ, ਉਹ ਚੱਕਰ ਨਹੀਂ, ਗਰਮ ਹੈ।
ਅੱਛਾ, ਗਰਮ ਹੈ ਇਹ ਸੂਪ ਤਾਂ ਫਿਰ ਗਰਮ ਹੀ ਹੁੰਦਾ।
ਏਸੀ ਲਾ ਦੋ ਫਿਰ।
ਏਸੀ ਲਾ ਦਿੰਦੇ ਆ, ਠੰਡ ਪਹਿਲੀ ਬਹੁਤ। ਹਾਂ, ਇਹਦੇ ਵਾਸਤੇ ਲੈਣੇ ਜੀ ਕੇਲੇ। ਕੇਲਿਆਂ ਦੀ ਬਹੁਤ ਸ਼ਿਕਾਰੀ। ਕਿਆ ਲੈਣਾ ਪੁੱਤ? ਕੇਲਾ ਲੈਣਾ ਲੱਗ ਗਿਆ।
ਚਾਹ ਪੁੱਛੋ, ਚਾਹ ਪੁੱਛੋ।
ਚਾਹ ਪੀਣੀ? ਚਾਹ ਕਿੰਨੇ ਬੰਦਿਆਂ ਦੀ ਚਾਹ ਲਿਆਉਣੀ ਆ?
ਨਹੀਂ, ਕਿੰਨੇ ਬੰਦਿਆਂ ਦੀ ਚਾਹ?
ਛੇ। ਤੈਨੂੰ ਪਤਾ ਵੀ ਛੇ ਜਣੇ ਆ। ਕੇਲੇ ਕਿੰਨੇ ਲੈਣੇ ਆ? ਇਹ ਟਿੱਡੀ, ਕੇਲੇ ਕਿੰਨੇ ਕੇਲੇ ਕਿੰਨੇ ਲੈਣੇ ਆ?
ਉਹ ਦਿਖਦੇ ਆ ਉਹ ਸਾਹਮਣੇ।
ਉਹ ਸਾਹਮਣੇ ਰੇੜੀ ਲੱਗੀ ਵੀ ਆ ਜੀ ਕੇਲਿਆਂ ਦੀ।
ਹਾਂ।
ਉਹ ਧਿਆਨ ਨਹੀਂ ਕਰਿਆ। ਚੱਲ ਇਹਦੇ ਵਾਸਤੇ ਪੇਸਟੀ ਲਿਆਉਂਦੀ ਇੱਕ, ਉਹ ਖਾਊਗੀ ਪੇਸਟੀ ਹੌਲੀ ਹੌਲੀ। ਸਾਡੇ ਬੱਬਰ ਸ਼ੇਰ ਨੇ ਜੀ ਖਾ ਲਈ ਪੇਸਟੀ।
ਪੇਸਟੀ। ਬੱਬਰ ਸ਼ੇਰ ਦਾ ਮੂੰਹ ਤਾਂ ਦੇਖੋ।
ਬੱਬਰ ਸ਼ੇਰ ਦਾ ਮੂੰਹ ਦੇਖ ਲਓ, ਸਾਰੀ ਲਬੇੜੀ ਫਿਰਦੀ ਆ।
ਮੈਂ ਤੁਹਾਨੂੰ ਐ ਪੁੱਛਦੀ ਤੀ ਵੀ ਆਪਣੇ ਪੈਸੇ ਕਿੰਨੇ ਕੁ ਲੱਗ ਗਏ ਦਵਾਈ ਤੇ?
ਹਾਂਜੀ, ਤੈਂ ਦੱਸ ਕਿਆ ਲੈਣਾ?
ਲੈ ਇਹ ਮਾਸੀ
ਫੇਰ ਵੀ ਮਾੜਾ ਮੋਟਾ ਤਾਂ ਦੱਸੋ। ਤੁਹਾਨੂੰ ਪਤਾ ਨਹੀਂ ਮੈਂ ਹੁਣ ਪੀਏ ਬਣ ਗਿਆ ਨਵਾਂ, ਫਿਰ ਮੈਨੂੰ ਲਿਖਣਾ ਪੈਂਦਾ।
ਸੁਣ ਤਾਂ ਲੈ ਚਾਚਾ।
ਸੌ ਸੌ ਰੁਪਏ ਦੀ ਤੇਰੀ ਪਰਚੀ ਕੱਟ ਹੋਈ ਆ, ਦੋ ਸੌ ਚਾਲੀ ਦੀ ਦਵਾਈ ਆਈ ਆ, ਸਾਢੇ ਤਿੰਨ ਸੌ ਰੁਪਇਆ ਲੱਗਿਆ।
ਫਿਰ ਤਾਂ ਠੀਕ ਆ ਜਸਮੀਨ, ਬਚ ਗਏ।
ਲੈ ਚਾਚਾ ਥੱਲੇ ਤਾਂ ਜਦ ਪਾਪਾ ਭੱਖ ਗਏ ਤੇ ਪਾਪਾ ਕਹਿੰਦੇ ਪੰਜ ਹਜ਼ਾਰ ਦੇ ਸੂਟ ਲੈਣੇ ਆ ਤੇ ਆ ਹੁਣ ਦਵਾਈ ਲੈਣ ਨੂੰ ਪਿੱਛੇ ਆਏ ਰੋਨੇ ਆ ਤੁਸੀਂ।
ਹਾਂ, ਅੱਜ ਚਾਹੇ ਸਾਲਾ ਤਿੰਨ ਹਜ਼ਾਰ ਲੱਗ ਜਾਂਦਾ, ਤੂੰ ਠੀਕ ਹੋਣੀ ਚਾਹੀਦੀ ਆ।
ਹਾਏ ਹਾਏ ਜਸਮੀਨ, ਹਾਏ ਗਿਰ ਜਾਣਾ।
ਵਾਹਿਗੁਰੂ ਚੱਕ ਲੈ ਰੱਬ ਸਾਨੂੰ।
ਉਹ ਫੋਕੇ ਜੇ ਫੈਂਟਰ ਨਾ ਮਾਰੋ, ਤੂੜੀਆਂ
ਤੁਸੀਂ ਉਹੀ
ਨਹੀਂ।
ਪਈਆਂ।
ਇੱਕ ਦਰਜਨ ਲੱਤੀ ਜੀ ਕੇਲਿਆਂ ਦੀ ਤੇ ਤਿੰਨ ਕਿਲੋ ਸੌ ਦੇ ਦੇਤੇ ਨੇ ਕੀਨੂ। ਉੱਦਾਂ ਦਿੰਦੇ ਚਾਰ ਜਿਹੜੇ ਮੇਨ ਰੋਡ ਪਰ ਆ। Thank you sir, welcome. Daddy ਕਹਾਂ ਆਪਕਾ? घर गए हुए हैं। चलो ठीक है, अभी उनको रेस्ट करने दो। तीनों भाई एक लाइन में लगे हुए हैं। <laughs> ਲਿਆਓ ਜੀ, ਧੰਨਵਾਦ ਸਰ ਤੁਹਾਡਾ। ਇਹ ਇਹ ਬੰਦਾ ਸਾਡਾ ਬਹੁਤ ਕੋਈ ਵੀ ਫਲ ਫਰੂਟ ਲੈਣਾ ਬਹੁਤ ਜਾਇਜ਼ ਰੇਟ ਪਰ ਦਵਾ ਦਿੰਦਾ, ਪਰ ਉਹ ਜਿਹੜਾ ਤਾਂ ਕੱਢ ਲਿਆ ਮੈਨੂੰ ਰੜਕਦਾ ਉਹ ਕੱਢਿਆ ਹੋਇਆ ਹੁਣ। ਚਲੋ ਚੱਲਦੇ ਆ ਜੀ।
ਆ ਸਾਡੇ ਜੀ ਆ ਰੋਪੜ ਤੋਂ ਬਾਈਪਾਸ ਤੇ ਨਾਲ ਮੁੜਦੀ ਸਾਰੇ ਲੈ ਫੜੀ ਜੈਸਮੀਨ।
ਕੋਈ ਨਹੀਂ। ਹਾਂ, ਸ਼ਾਬਾਸ਼ ਸ਼ਾਬਾਸ਼ ਕਹਿੰਦੇ, ਸ਼ਾਬਾਸ਼।
ਚਲੋ ਠੀਕ ਆ ਜੀ। ਹਾਂ, ਕਿਆ ਲਿਆਉਂਦਾ ਪੁੱਤ?
Thank you ਕਰਦੇ।
Thank thank you.
ਕਿਆ ਲੈ- ਕਿਆ ਲੈਣਾ, ਕਿਆ ਲੈਣਾ? ਤਾਂ ਚਾਬੀ ਲੈਣੀ ਹੁਣ ਤਾਂ, ਚਾਬੀ ਲੈਣੀ।
ਚਲੋ ਠੀਕ ਆ ਜੀ, ਮਿਲਦੇ ਆ ਘਰ ਚੱਲ ਕੇ। ਦਵਾਈ ਲੈ ਕੇ ਪਹੁੰਚ ਗਏ ਜੀ ਘਰ, ਤੇ ਕੰਮ ਹੋ ਗਿਆ ਥੋੜ੍ਹਾ ਜਿਹਾ ਲੇਟ ਹੀ ਹੋ ਗਿਆ ਵੈਸੇ।
ਬਸ ਹੋ ਜਾਣਾ ਚੁੱਲ੍ਹੇ ਦੀ ਅੱਗ 'ਚ ਨਾ
ਹੂੰ ਕਿਉਂ ਭਾਬੀ ਜੀ ਵੀ ਵਿੱਚ ਪਿੱਠ ਦੀ ਪ੍ਰੋਬਲਮ ਉਹਨਾਂ ਨੂੰ, ਵਿੱਚ ਸਾਹ ਦੀ ਪ੍ਰੋਬਲਮ, ਮੌਸਮ ਚੇਂਜ ਹੋਣ ਕਰਕੇ
ਸਾਰਾ ਕੰਮ ਇਕੱਠੇ ਜਿਹੇ ਅਲਝ ਜਾਂਦੇ ਆ।
ਸਾਰੇ ਕੰਮ ਇਕੱਠੇ ਹੀ ਅਲਝ ਜਾਂਦੇ ਜਾਲਝਦੇ ਆ।
ਨਹੀਂ ਅਲਝਦੇ ਨੀ ਉਹ ਕੰਮ।
ਤੇ ਹੁਣ ਬਣਾਵਾਂਗੇ ਜੀ, ਆਲੂ ਜ਼ਿਆਦਾ ਹੈ, ਗੋਭੀ ਘੱਟ ਹੈ।
ਗੋਭੀ ਨਹੀਂ, ਉਹ ਥੱਲੇ ਗੋਭੀ ਆ ਨਾ, ਉਹਦੇ ਕਰਕੇ ਤੁਹਾਨੂੰ ਲੱਗਦਾ ਵੀ ਆਲੂਆਂ ਨਾਲੇ ਭਰਿਆ ਹੋਇਆ।
ਹਾਂ, ਅੱਛਾ ਅੱਛਾ, ਸਭ ਤੋਂ ਵੱਧ ਸ਼ੂਗਰ ਆਲੂਆਂ 'ਚ ਹੁੰਦੀ ਹੈ, ਇਹੀ ਸਭ ਤੋਂ ਵੱਧ ਸਾਰੀਆਂ ਸਬਜ਼ੀਆਂ 'ਚ ਪੈਂਦਾ।
ਅੱਛਾ ਜੀ, ਐਂ ਤਾਂ ਕਣਕ ਦੀ ਕਣਕ ਦੀ ਰੋਟੀ ਦੇ ਵਿੱਚ ਵੀ ਸ਼ੂਗਰ ਮੈਂ ਸੋਚੀਏ।
ਕਣਕ ਦੀ ਰੋਟੀ 'ਚ ਜੇ ਘੱਟ ਆ, ਸਭ ਤੋਂ ਜ਼ਿਆਦਾ ਤਾਂ ਸ਼ੂਗਰ ਆਲੂਆਂ ਦੇ ਵਿੱਚ ਆ, ਹਰੇਕ ਸਬਜ਼ੀ ਦੇ ਵਿੱਚ ਇਹ ਪੈਂਦੀ ਪੈਂਦਾ ਇਹ।
ਅੱਛਾ ਜੀ, ਫਿਰ ਜਦੋਂ ਇਹ ਆਲੂ ਬੀਜਦੇ ਆ, ਉਹਦੇ ਵਿੱਚ ਚੀਨੀ ਪਾ ਕੇ ਬੀਜ ਦਿੰਦੇ ਆਪਾਂ।
ਹਾਂ, ਹਾਏ ਅੱਜ ਚੱਕ ਲਿਆ ਮੇਰਾ ਟਿੱਡਾ
ਤੁਹਾਨੂੰ ਕੀ ਪੁੱਛਦੀ ਸੀ? ਹਾਏ, ਉਲਝਾ ਦੇਣੀ ਆ ਉਹਦੀ, ਹੁਣ ਰੋਊਗਾ ਉਹ।
ਕਰ ਰੀਤ।
ਨਾ ਪੁੱਤ, ਹੱਥ 'ਚ ਵੱਢ ਜਾਣਾ, ਹੱਥ ਵੱਢ ਜਾਣਾ।
ਦੇਖਿਆ ਆ ਗਲਤ ਆ ਗੱਲ ਪੁੱਤ ਤੇਰੇ ਵਾਸਤੇ, ਹੱਥ ਵੱਢ ਹੋ ਜਾਊਗਾ ਪੁੱਤ, ਡੋਰ ਹੋਰ ਲੁੱਟਦੀ ਐ ਬੇਕਾਰ ਜੀ।
ਛੱਡਿਓ ਆਇਓ।
ਛੱਡਾ ਤੂੰ ਆਪ ਛੜਾ ਵਾਲਾ, ਮੈਂ ਛਡਵਾਵਾਂ ਹੁਣ
ਮੈਂ ਤੁਹਾਨੂੰ
ਕਿਆ ਕਹਾਂ। ਬੈਠੀ ਬੈਠੀ ਪਤੰਗੇ ਉਡਾਉਣ ਲੱਗ ਗਿਆ ਮੈਂ ਤਾਂ,
ਕਰਨਵੀਰ ਨੂੰ ਬੁਲਾਓ,
ਪੈਰਾਂ 'ਚ ਵੀ ਉਲਝਾ ਲਈ ਜਾਂਦਾ। ਕਰਨਵੀਰ ਬੈਠਾ ਜੀ ਅੰਦਰ, ਜੈਸਮੀਨ ਨੇ ਆਪਣੀ ਡਿਊਟੀ ਸੰਭਾਲ ਲਈ, ਇੱਧਰ ਉਹ ਆਟਾ ਲੱਗ ਗਈ ਗੁੰਨਣ ਵੀ ਫਟਾਫਟ ਕੰਮ ਨਿਬੜੇ।
ਬੁਲਾਇਓ। ਦਾਦੀ ਦੀ ਧਾਰਾਂ ਚੋਣ ਚਲੇ ਗਏ ਵਿਚਾਰੇ।
ਆਹ ਭਾਬੀ ਜੀ ਵਿਚਾਰੇ ਧਾਰ ਚੋਣ ਚਲ ਗਏ, ਉਹਨਾਂ ਨੇ ਆਉਂਦੇ ਨੂੰ ਸਬਜ਼ੀ ਭਾਜੀ ਕੱਟ ਲਈ।
ਆਏ
ਉਲਝ ਗਈ ਪੈਰਾਂ 'ਚ ਸਾਰੀ ਉਹ,
ਇਹ ਤਾਂ ਹੁਣ ਤੁਹਾਨੂੰ ਮੈਂ ਕੱਢਣੀ ਪੈਣੀ ਆ।
ਉਹਨੂੰ ਤੋੜ ਕੇ ਕੱਢ ਦੇ।
ਨਹੀਂ, ਉਹ ਟੁੱਟਦੀ ਵੀ ਨਹੀਂ ਹੈਗੀ ਕਰਦ ਤੋਂ ਬਿਨਾਂ।
ਅੱਛਾ
ਰੀਤ ਨਾ ਪੁੱਤ, ਹੱਥ ਛਿੱਲ ਜਾਣੇ ਆ। ਕਿਉਂ ਐ ਜੇ ਕੰਮ ਕਰਦੀਆਂ ਪਈਆ ਕਰਦਾ ਤੁਹਾਡੇ ਕੋਲ?
ਲੈ ਫੜ ਕਰਨ ਆ ਪੁੱਤਰ,
ਆ ਕੱਢ ਇਹਦੇ ਪੈਰਾਂ ਚ ਤੇਰੀ ਸਾਰੀ ਗੱਟੂ ਦੇੜਤਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਤੇਰਾ ਗੱਟੂ ਜਾ ਢੇੜਤਾ, ਲੈ ਫੜ ਕਰਦਾ ਵੱਢ, ਉਹਨੇ ਪੈਰਾਂ ਚ ਉਲਝਾ ਲਈ, ਕਰਦ ਨਾਲ ਵੱਢ ਕੇ ਸੱਟ ਦੇ, ਜਿਹੜੀ ਡੋਰ ਉਲਝ ਗਈ।
ਪੜ੍ਹ ਹੋਈ ਹੈ।
ਹਾਂ, ਇਕੱਠੀ ਹੋ ਕਰਨੀ ਹੈ, ਬਹੁਤ
ਪਰੇ ਲੈ ਜਾ ਪੁੱਤ, ਹੁਣ ਇਕੱਠੀ ਕਰ ਲਾ ਪਰੇ ਤੇ ਫੇਰ ਨਾਲ ਜੇ
ਬਹੁਤ ਔਖੀ ਕੁ ਲੁੱਟ ਕੇ ਲੈ ਕੇ ਆਇਆ। ਕਿੱਥੇ ਤੇ ਇਕੱਠੀ ਕਰਕੇ ਲਿਆਉਂਦੀ ਹੈ? ਚੋਈ ਚ ਤੇ?
ਨਾ, ਫੁੱਫੜ ਨੇ ਦਵਾਈ ਸੀ।
ਅੱਛਾ, ਫੁੱਫੜ ਨੇ ਦਵਾਈ।
ਕੀ ਤਾਂ ਹੈਗੀ ਆ ਠੀਕ ਠਾਕ।
ਠੀਕ ਆ,
ਵੱਡੇ ਇਹਦੇ ਨੇ ਤਿੰਨ ਲੱਗਣ ਲੱਗਣ ਉੱਤੇ।
ਅੱਛਾ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Okay, bye bye. ਇੱਧਰ ਔਲਿਆਂ ਨੂੰ ਦੇਤੀ ਜੀ ਅੱਜ ਉਬਾਲੀ, ਦੇਖਦੇ ਆ ਇਹਨਾਂ ਦਾ ਕਿਆ ਬਣਦਾ। ਖੁਸ਼ਬੂ ਆਉਂਦੀ ਉਹਨੂੰ, ਦੇਖੋ ਕਿਵੇਂ ਸੁੰਘਦੀ ਹੈ।
ਹੱਥ ਨਾ ਲਾ ਲਵੇ, ਰੀਤ ਗਰਮ ਆ।
ਚੱਲ ਬਾਏ ਕਰ ਦੇ ਫਿਰ, ਬਾਏ ਕਰ ਦੇ ਇੱਧਰ ਹੁਣ। ਬਾਏ ਬਾਏ, ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ। Bye bye.